ਨਾ ਨਹੀਂ, ਉਹ ਤੇ ਉਹ ਤੇ ਖੁਸ਼ ਹੁੰਦੇ ਆ ਬਾਬਾ ਜੀ।
ਅੱਲਾਹੂ ਅਕਬਰ ਦੇ ਨਾਰੇ, ਕਦੇ ਕੁਛ ਕਰਦੇ ਹੋ, ਮਤਲਬ।
ਜਿਹੜੇ ਮੁਸਲਮਾਨ ਨੇ ਉਹ ਖੁਸ਼ ਹੁੰਦੇ ਨੇ ਕਿ ਕੋਈ ਤੇ ਸਿੱਖ ਹੈ ਜਿਹਨੇ ਅੱਲਾਹੁ ਅਕਬਰ ਕੀਤਾ ਸੀ। ਬਾਬਾ ਜੀ ਦੇ ਬੱਚਿਆਂ ਨੂੰ ਕਿਹਾ ਗਿਆ ਸੀ ਕਿ ਤੁਸੀਂ ਅੱਲਾਹੁ ਅਕਬਰ ਕਹੋ।
ਹੂੰ।
ਮੈਂ ਕਹਿ ਰਿਹਾ ਆਓ ਮੇਰੇ ਕੋਲ, ਕੋਈ ਨਹੀਂ ਆਉਂਦਾ, ਕਿਉਂਕਿ ਅੱਜ ਕੱਲ ਪ੍ਰਧਾਨਗੀ ਹੈ, ਸਿਰਫ ਗੱਦੀ ਚਾਹੀਦੀ ਹੈ, ਧਰਮ ਕਿਸੇ ਨੂੰ ਨਹੀਂ ਚਾਹੀਦਾ। ਸਾਨੂੰ ਉਹ ਧਰਮ ਨਹੀਂ ਚਾਹੀਦਾ ਜੋ ਪ੍ਰਧਾਨਾਂ ਨੇ ਬਣਾਇਆ, ਸਾਨੂੰ ਉਹ ਧਰਮ ਚਾਹੀਦਾ ਜੋ ਏਕਾ ਹੈ। ਸਾਡੇ ਬਾਬਾ ਜੀ ਨੇ ਪੰਜ ਪਿਆਰੇ ਬਣਾਏ ਸੀ। ਇਹ ਪੰਜ ਪਿਆਰੇ ਨੇ ਹਿੰਦੂ, ਮੁਸਲਿਮ, ਸਿੱਖ, ਈਸਾਈ ਤੇ ਮਾਂ, ਇਹ ਪੰਜ ਪਿਆਰੇ ਨੇ। ਜਿਸ ਦਿਨ ਇੱਕ ਕਰ ਦਿੱਤੇ ਉਸ ਦਿਨ ਖਾਲਸਾ ਰਾਜ ਬਣ।
ਤੇ ਲੜਾਈ ਤਾਂ ਮੁਗਲਾਂ ਦੇ ਖਿਲਾਫ ਹੀ ਸੀਗੀ ਨਾ।
ਬਾਬਾ ਜੀ ਲੜਾਈ ਨਹੀਂ ਸੀ, ਇਹ ਲੜਾਇਆ ਗਿਆ ਸੀ ਸਾਡੇ ਇੰਡੀਆ ਨੂੰ ਤੋੜਨ ਵਾਸਤੇ।
ਕਿਹਨੇ ਲੜਾਇਆ? ਖਿਲਾਫ।
ਅਸੀਂ ਅਸੀਂ ਚਾਰੋਂ ਧਰਮ ਇੱਕ ਹੋ ਗਏ ਨਾ ਤੇ ਬਾਹਰਲੀ ਕੰਟਰੀ ਸਾਡੇ ਉੱਪਰ ਹਾਵੀ ਨਹੀਂ ਹੋ ਸਕਦੀ।
ਹੂੰ।
ਮੈਂ ਚਾਰੋਂ ਧਰਮਾਂ ਨੂੰ ਇੱਕ ਕਰਨ ਵਾਸਤੇ ਧਰਤੀ ਤੇ ਜਨਮ ਲਿਆ ਔਰ ਮੈਂ ਚਾਰੋਂ ਧਰਮਾਂ ਨੂੰ ਇੱਕ ਕਰਕੇ ਛੱਡਾਂਗਾ।
ਤੁਹਾਡੇ ਆਰਡਰ ਤੇ ਲਿਖਿਆ ਵੀ ਹੋਇਆ ਕਿ ਕੁੜੀ ਦੀ ਭਾਲ ਹੈਗੀ ਆ, ਕੁੜੀ ਚਾਹੀਦੀ ਆ, ਉਹਦਾ ਕੀ ਕਾਰਨ?
ਕੁੜੀ ਨਹੀਂ ਜੀ, ਵਾਈਫ ਚਾਹੀਦੀ ਹੈ ਆਪਣੀ ਕੁੜੀ ਨੂੰ ਪਾਲਣ ਵਾਸਤੇ ਔਰ ਆਪਣੇ ਪ੍ਰੇਮ ਕਰਨ ਵਾਸਤੇ।
ਹਾਂ, ਅੱਛਾ, ਵਾਈਫ ਚਾਹੀਦੀ। ਹੂੰ।
ਮੈਂ ਤੇਰਾਂ ਬੱਚੇ ਪੈਦਾ ਕਰਨੇ ਧਰਤੀ ਤੇ, ਹੈ ਤਿੰਨ ਬੱਚੇ ਪੈਦਾ ਹੋਏ ਆ, ਦੋ ਮੁੰਡੇ ਇੱਕ ਕੁੜੀ।
ਹੂੰ।
ਤੇਰਾਂ ਬੱਚੇ ਪੈਦਾ ਕਰਨੇ, ਭਾਵੇਂ ਮੁੰਡੇ ਹੋਣ ਭਾਵੇਂ ਕੁੜੀਆਂ ਹੋਣ, ਮੈਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਲੇਕਿਨ ਮੈਂ ਆਪਣੇ ਬੱਚਿਆਂ ਨੂੰ ਸਿਖਾ ਕੇ ਜਾਵਾਂਗਾ ਕਿ ਬੇਟਾ ਰਾਮ ਨਾਮ ਸੱਤ ਹੈ, ਪਰਮਾਤਮਾ ਦਾ ਨਾਮ ਸੱਚਾ ਸੀ, ਸੱਚਾ ਹੈ ਔਰ ਸੱਚਾ ਰਹੇਗਾ। ਪਰਮਾਤਮਾ ਕਿਸ ਰੂਪ ਵਿੱਚ ਆਏਗਾ ਕਿਸੇ ਨੂੰ ਨਹੀਂ ਪਤਾ, ਲੇਕਿਨ ਮਰਨ ਤੋਂ ਬਾਅਦ ਪਰਮਾਤਮਾ ਨਹੀਂ ਹੈ।
ਹੂੰ।
ਇਹ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਮਰਨ ਤੋਂ ਬਾਅਦ ਰੱਬ ਨਾ ਬਣਾਓ, ਜਿੰਨੇ ਬਣਾਉਣਾ ਹੈ ਤੇ ਜੀਂਦੇ ਤੇ ਬਣਾਓ, ਜੇ ਆਣਾ ਹੈ ਤੇ ਜੀਂਦੇ ਤੇ ਆਓ, ਮਰੇ ਤੇ ਨਹੀਂ। ਮਰੇ ਤੋਂ ਬਾਅਦ ਆਉਣ ਦਾ ਕੀ ਫਾਇਦਾ?
ਹੂੰ।
ਹੁਣ ਤੁਸੀਂ ਮੇਰੇ ਕੋਲ ਜੀਂਦੇ ਤੇ ਆਏ ਹੋ, ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਮੈਂ ਦੇ ਰਿਹਾ। ਮੇਰੇ ਮਰਨ ਤੋਂ ਬਾਅਦ ਤੁਸੀਂ ਕਿਹਦੇ ਕੋਲੋਂ ਜਵਾਬ ਪੁੱਛਦੇ?
ਬਿਲਕੁਲ।
ਤੇ ਰਾਮ ਨਾਮ ਸੱਤ ਹੋਇਆ ਕਿ ਨਹੀਂ ਹੋਇਆ?
ਹੂੰ।
ਸੱਤ ਦਾ ਮਤਲਬ ਮੈਂ ਜਿੰਦਾ। ਤੁਸੀਂ ਜੋ ਪੁੱਛੋਗੇ ਅਸੀਂ ਦੱਸਾਂਗੇ। ਤੁਸੀਂ ਤੁਸੀਂ ਜੋ ਦਿਲ ਆਂਦਾ ਉਹ ਸਾਹਮਣੇ ਚੱਲਦਾ ਪਿਆ, ਲਾਈਵ ਬਣਾ ਬਣਾ ਲਓ ਤਾਂ ਕੋਈ ਦਿੱਕਤ ਨਹੀਂ।
ਹੂੰ।
ਲਾਈਵ ਬਣਾ ਕੇ ਤੁਸੀਂ ਮੇਰੇ ਤੋਂ ਪੁੱਛੋਗੇ, ਮੈਂ ਉਹੀ ਗੱਲ ਕਰਾਂਗਾ ਜੋ ਪਹਿਲਾਂ ਹੁਣ ਕਰ ਰਿਹਾ ਹਾਂ, ਬਾਅਦ ਚ ਵੀ ਕਰਾਂਗਾ। ਕਿ ਵਾਈਫ ਚਾਹੀਦੀ ਹੈ ਜਿਹੜੀ ਅੱਛੀ ਹੋਵੇ, ਜਿਹੜੀ ਘਰ ਰੋਟੀ ਬਣਾਵੇ, ਕਿਉਂਕਿ ਮੈਂ ਮਰਦ ਹਾਂ।
ਹੂੰ।
ਮੈਂ ਪੰਜ ਸਾਲ ਜਦ ਗੱਡੀ ਫ੍ਰੀ ਚਲਾ ਕੇ ਦੇਸ਼ ਚਲਾ ਸਕਦਾ ਤੇ ਮੈਂ ਆਪਣਾ ਘਰ ਨਹੀਂ ਚਲਾ ਸਕਦਾ? ਤੇ ਮੈਨੂੰ ਵਾਈਫ ਚਾਹੀਦੀ ਹੈ ਜੋ ਸਾਡੀ ਘਰ ਦੀ ਦੇਖਭਾਲ ਕਰੇ, ਸਾਨੂੰ ਕਮਾਉਣ ਵਾਲੀ ਵਾਈਫ ਨਹੀਂ ਚਾਹੀਦੀ। ਕਿਉਂਕਿ ਕਹਿੰਦੇ ਜਨਾਨੀ ਦੀ ਕਮਾਈ ਜਿਹੜੇ ਹੁੰਦੇ ਨਾ, ਉਹ ਗਲਤ ਬੰਦੇ ਖਾਂਦੇ ਆ।
ਅੱਛਾ।
ਕਹਿ ਨਹੀਂ ਸਕਦਾ ਹੁਣ, ਇਸ ਸਮਝਦਾਰ ਵਾਸਤੇ ਇਸ਼ਾਰਾ ਕਾਫੀ ਹੁੰਦਾ।
ਹੂੰ।
ਜਨਾਨੀ ਦੀ ਕਮਾਈ ਨਹੀਂ ਖਾਣੀ ਚਾਹੀਦੀ। ਮਰਦ ਉਹ ਹੁੰਦਾ ਹੈ ਜੋ ਜਨਾਨੀ ਨੂੰ ਕਮਾ ਕੇ ਖਵਾਉਂਦਾ ਹੈ, ਜਨਾਨੀ ਦੀ ਕਮਾਈ ਖਾਂਦਾ ਨਹੀਂ ਹੈ। ਜੋ ਜਨਾਨੀ ਦੀ ਕਮਾਈ ਖਾਂਦਾ ਹੈ ਨਾ, ਉਹ ਰਾਮ ਨਾਮ ਸੱਤ ਕਦੇ ਨਹੀਂ ਕਹਿ ਸਕਦਾ। ਜਿਹੜਾ ਜਨਾਨੀ ਨੂੰ ਕਮਾ ਕੇ ਖਵਾਊਗਾ ਨਾ, ਉਹ ਸੱਤ ਹੀ ਕਹੇਗਾ, ਰਾਮ ਨਾਮ ਸੱਤ ਹੈ। ਪੰਜਾਬੀ ਸਤਨਾਮ ਵਾਹਿਗੁਰੂ ਹੈ।
ਹੂੰ।
ਅਬ ਆਪਣਾ ਮੁਸਲਮਾਨ ਧਰਮ ਚਾਹੀਏ ਤਾਂ ਅੱਲਾਹੁ ਅਕਬਰ ਹੈ। ਆਪਣਾ ਕ੍ਰਿਸਚੀਅਨ ਧਰਮ ਚਾਹੀਏ ਤਾਂ ਹਾਲੇਲੂਇਆ ਹੈ। ਮੈਂ ਹੁਣ ਆਪਣਾ ਉੱਥੇ ਵੇਰਕਾ ਮਿਲਕ ਪਲਾਂਟ ਤੇ ਜਾਣਾ, ਉੱਥੇ ਹਾਲੇਲੂਇਆ ਦੇ ਜਿੰਨੇ ਵੀ ਬੰਦੇ ਨੇ ਸਟੈਂਡ ਤੇ ਖੜੇ, ਸਭ ਹਾਲੇਲੂਇਆ ਨੇ। ਮੈਂ ਉੱਥੇ ਖੜਾ ਹੋ ਕੇ ਡਾਂਸ ਕਰਕੇ ਕਹਿਣਾ ਕਿ ਹਾਲੇਲੂਇਆ, ਤੇ ਕੀ ਹੋ ਗਿਆ?
ਕਹਿੰਦੇ ਨਹੀਂ ਫਿਰ ਕੁਛ?
ਮੈਂ ਹਾਲੇਲੂਇਆ ਬਣ ਗਿਆ।
ਤੇ ਕਹਿੰਦੇ ਨਹੀਂ ਫਿਰ?
ਉਹ ਖੁਸ਼ ਹੋ ਜਾਂਦੇ ਆ। ਉਹ ਉਹਨਾਂ ਦੀ ਖੁਸ਼ੀ ਦੇਖ ਕੇ ਮੈਂ ਬੜਾ ਖੁਸ਼ ਹੋ ਜਾਂਦਾ, ਮੈਂ ਆਪਣਾ ਗਮ ਭੁੱਲ ਜਾਂਦਾ।
ਹੂੰ।
ਨਹੀਂ, ਉਹ ਤੇ ਉਹ ਤੇ ਖੁਸ਼ ਹੁੰਦੇ ਆ ਬਾਬਾ ਜੀ।
ਅੱਲਾਹੂ ਅਕਬਰ ਦੇ ਨਾਰੇ, ਕਦੇ ਕੁਛ ਕਰਦੇ ਹੋ ਮਤਲਬ।
ਜਿਹੜੇ ਮੁਸਲਮਾਨ ਨੇ ਉਹ ਖੁਸ਼ ਹੁੰਦੇ ਨੇ ਕਿ ਕੋਈ ਤੇ ਸਿੱਖ ਹੈ ਜਿਹਨੇ ਅੱਲਾਹੁ ਅਕਬਰ ਕੀਤਾ ਸੀ।
ਹੂੰ।
ਬਾਬਾ ਜੀ ਦੇ ਬੱਚਿਆਂ ਨੂੰ ਕਿਹਾ ਗਿਆ ਸੀ ਕਿ ਤੁਸੀਂ ਅੱਲਾਹੁ ਅਕਬਰ ਕਹੋ।
ਹੂੰ।
ਮੈਂ ਕਹਿ ਰਿਹਾ, ਆਓ ਮੇਰੇ ਕੋਲ, ਕੋਈ ਨਹੀਂ ਆਉਂਦਾ, ਕਿਉਂਕਿ ਅੱਜ ਕੱਲ੍ਹ ਪ੍ਰਧਾਨਗੀ ਹੈ, ਸਿਰਫ ਗੱਦੀ ਚਾਹੀਦੀ ਹੈ, ਧਰਮ ਕਿਸੇ ਨੂੰ ਨਹੀਂ ਚਾਹੀਦਾ।
ਹੂੰ।
ਸਾਨੂੰ ਧਰਮ ਚਾਹੀਦਾ, ਗੱਦੀ ਨਹੀਂ ਚਾਹੀਦੀ।
ਜੇ ਧਰਮ ਚਾਹੀਦਾ ਫਿਰ ਅੱਲਾਹੂ ਅਕਬਰ ਦੇ ਨਾਰੇ ਕਿਉਂ ਲਾਉਂਦੇ?
ਸਾਨੂੰ ਉਹ ਧਰਮ ਨਹੀਂ ਚਾਹੀਦਾ ਜੋ ਪ੍ਰਧਾਨਾਂ ਨੇ ਬਣਾਇਆ, ਸਾਨੂੰ ਉਹ ਧਰਮ ਚਾਹੀਦਾ ਜੋ ਏਕਾ ਹੈ, ਇੱਕ ਹੈ। ਸਾਡੇ ਬਾਬਾ ਜੀ ਨੇ ਪੰਜ ਪਿਆਰੇ ਬਣਾਏ ਸੀ। ਇਹ ਪੰਜ ਪਿਆਰੇ ਨੇ ਹਿੰਦੂ, ਮੁਸਲਿਮ, ਸਿੱਖ, ਈਸਾਈ ਤੇ ਮਾਂ।
ਹੂੰ।
ਇਹ ਪੰਜ ਪਿਆਰੇ ਨੇ। ਜਿਸ ਦਿਨ ਇੱਕ ਕਰ ਦਿੱਤੇ, ਉਸ ਦਿਨ ਖਾਲਸਾ ਰਾਜ ਬਣੇ।
ਤੇ ਲੜਾਈ ਤਾਂ ਮੁਗਲਾਂ ਦੇ ਖਿਲਾਫ ਹੀ ਸੀਗੀ ਨਾ।
ਬਾਬਾ ਜੀ, ਲੜਾਈ ਨਹੀਂ ਸੀ, ਇਹ ਲੜਾਇਆ ਗਿਆ ਸੀ ਸਾਡੇ ਇੰਡੀਆ ਨੂੰ ਤੋੜਨ ਵਾਸਤੇ।
ਕਿਹਨੇ ਲੜਾਇਆ? ਲਾਤਾ।
ਅਸੀਂ ਅਸੀਂ ਚਾਰੋਂ ਧਰਮ ਇੱਕ ਹੋ ਗਏ ਨਾ, ਤੇ ਬਾਹਰਲੀ ਕੰਟਰੀ ਸਾਡੇ ਉੱਪਰ ਹਾਵੀ ਨਹੀਂ ਹੋ ਸਕਦੀ।
ਹੂੰ।
ਮੈਂ ਪ- ਚਾਰੋਂ ਧਰਮਾਂ ਨੂੰ ਇੱਕ ਕਰਨ ਵਾਸਤੇ ਧਰਤੀ ਤੇ ਜਨਮ ਲਿਆ ਔਰ ਮੈਂ ਚਾਰੋਂ ਧਰਮਾਂ ਨੂੰ ਇੱਕ ਕਰਕੇ ਛੱਡਾਂਗਾ। ਜਦ ਤੱਕ ਮੇਰੇ ਵਿੱਚ ਜਾਨ ਹੈ, ਮੈਂ ਸਾਰੇ ਧਰਮਾਂ ਨੂੰ ਇੱਕ ਕਰਕੇ ਛੱਡਾਂਗਾ।
ਹੂੰ।
ਜੇ ਕੋਈ ਮੁਸਲਮਾਨ ਮੈਨੂੰ ਕਹੇਗਾ ਨਾ ਕਿ ਅਜ਼ਾਨ ਦੇ ਕੇ ਦਿਖਾ, ਮੈਂ ਅਜ਼ਾਨ ਦੇ ਦਾਂਗਾ। ਜੇ ਹਿੰਦੂ ਧਰਮ ਮੈਨੂੰ ਕਹੇਗਾ ਕਿ ਤੁਸੀਂ ਓਮ ਨਮः ਸ਼ਿਵਾਇ ਦਾ ਜਾਪ ਕਰਕੇ ਦਿਖਾ, ਮੈਂ ਉਹ ਵੀ ਦੇ ਦਾਂਗਾ। ਜੇ ਸਰਦਾਰ ਕਹੇਗਾ ਮੈਨੂੰ ਵਾਹਿਗੁਰੂ ਦਾ ਜਾਪ ਕਰਕੇ ਦਿਖਾ, ਮੈਂ ਉਹ ਵੀ ਕਰ ਦਾਂਗਾ। ਜੇ ਹਾਲੇਲੂਇਆ ਮੈਨੂੰ ਕਹੇਗਾ ਕਿ ਹਾਲੇਲੂਇਆ ਕਰੋ, ਤਾਂ ਮੈਂ ਹਾਲੇਲੂਇਆ ਵੀ ਕਰਾਂਗਾ। ਅੱਜ ਆਏ ਦਿਨ ਮੈਂ ਦੇਖਦਾ ਰਹਿੰਦਾ ਕਿ ਹਾਲੇਲੂਇਆ ਦੇ ਨਾਲ ਸਰਦਾਰ ਜਾ ਕੇ ਲੜਦੇ ਪਏ ਆ। ਕਿਉਂ ਜੀ? ਜੇ ਤੁਸੀਂ ਆਪਣੇ ਧਰਮ ਦਾ ਪ੍ਰਚਾਰ ਕਰ ਰਹੇ ਹੋ ਤਾਂ ਉਹ ਅਗਰ ਆਪਣੇ ਧਰਮ ਦਾ ਪ੍ਰਚਾਰ ਕਰ ਰਹੇ ਹੋ, ਤੁਹਾਨੂੰ ਕੀ ਤਕਲੀਫ ਹੋ ਰਹੀ ਹੈ?
ਹੂੰ। ਫਿਰ ਧੱਕੇ ਨਾਲ ਧਰਮ ਤਾਂ ਨਾ ਬਦਲਾਉਣਾ ਚਾਹੀਦਾ।
ਬਾਬਾ ਜੀ, ਧੱਕੇ ਨਾਲ ਕੋਈ ਨਹੀਂ ਕਰਦਾ। ਮੈਨੂੰ ਕਿਸੇ ਨੇ ਧੱਕਾ ਨਹੀਂ ਕੀਤਾ ਕਿ ਤੂੰ ਵਾਲ ਕਟਾ।
ਹੂੰ। ਹੂੰ।
ਸਾਡੀ ਆਪਣੀ ਮਰਜ਼ੀ ਹੈ। ਜੇ ਆਪਣੀ ਮਰਜ਼ੀ ਨਾਲ ਕੋਈ ਕਿਸੇ ਧਰਮ ਵਿੱਚ ਜਾ ਰਿਹਾ ਨਾ, ਤਾਂ ਉਹਨੂੰ ਤੁਸੀਂ ਰੋਕ ਨਹੀਂ ਸਕਦੇ। I don't like
ਹੂੰ।
ਜੋ ਆਪਣੇ ਮਰਜ਼ੀ ਨਾਲ ਕਿਸੇ ਵੀ ਧਰਮ 'ਚ ਬਹਿ ਰਿਹਾ। ਹੁਣ ਤੁਸੀਂ, ਮੈਂ ਤੁਹਾਨੂੰ ਆਪਣੀ ਮਰਜ਼ੀ ਨਾਲ ਇੰਟਰਵਿਊ ਦੇ ਰਿਹਾ ਕਿ ਤੁਸੀਂ ਜ਼ਬਰਦਸਤੀ ਲੈ ਰਹੇ ਹੋ?
ਹੂੰ। ਮਰਜ਼ੀ ਨਾਲ ਹੀ ਦੇ ਰਹੇ।
ਮਰਜ਼ੀ ਨਾਲ ਦੇ ਰਹੇ ਹੋ, ਤੇ ਮੈਂ ਮਰਜ਼ੀ ਨਾਲ ਇੰਟਰਵਿਊ ਦੇ ਰਿਹਾ, ਤੇ ਇਹ ਲੜਾਈ ਝਗੜਾ ਕਾਹਦਾ?
ਹੂੰ।
ਮੈਂ ਕਿਸੇ ਧਰਮ ਨੂੰ ਗਲਤ ਤਾਂ ਨਹੀਂ ਕਹਿ ਰਿਹਾ। ਭਾਈ, ਤੁਸੀਂ ਸਿੱਖ ਹੋ, ਤੁਹਾਡਾ ਪ੍ਰਧਾਨ ਗੁਰਦੁਆਰਾ ਗੁਰਦੁਆਰੇ ਤੱਕ ਪ੍ਰਧਾਨ ਹੈ, ਮੇਰੇ ਘਰ 'ਚ ਨਹੀਂ। ਮੈਂ ਸਿੱਖ ਬਣਾ, ਮੈਂ ਮੁਸਲਮਾਨ ਬਣਾ, ਮੈਂ ਈਸਾਈ ਬਣਾ, ਮੈਂ ਕੁਝ ਵੀ ਬਣਾ, ਕੋਈ ਪ੍ਰਧਾਨ ਮੇਰੇ ਉੱਪਰ ਆ ਕੇ ਜ਼ਬਰਦਸਤੀ ਥੋਪ ਨਹੀਂ ਸਕਦਾ ਕਿ ਇਹ ਮੋਹਰ ਨਹੀਂ ਲਾ ਸਕਦਾ ਕਿ ਨਹੀਂ, ਤੂੰ ਸਿੱਖ ਹੀ ਹੈ।
ਹੂੰ।
ਨਹੀਂ, ਮੈਂ ਕੁਝ ਵੀ ਨਹੀਂ ਹਾਂ, ਮੈਂ ਇੱਕ ਇਨਸਾਨ ਹਾਂ। ਲੋਕਾਂ ਨੂੰ ਸਿਰਫ ਸਮਝਾਉਣ ਆਇਆ ਕਿ ਧਰਮ ਵੱਡਾ ਨਹੀਂ ਹੁੰਦਾ, ਇਨਸਾਨੀਅਤ ਵੱਡੀ ਹੁੰਦੀ ਹੈ। ਇਨਸਾਨੀਅਤ ਇਹ ਕਹਿੰਦੀ ਹੈ ਕਿ ਅਸੀਂ ਚਾਰੋਂ ਧਰਮ ਮਿਲ ਕੇ ਜਾਨਵਰਾਂ ਦੀ ਸੇਵਾ ਕਰੀਏ, ਲੇਕਿਨ ਜਾਨਵਰਾਂ ਦੀ ਸੇਵਾ ਕੋਈ ਕਰ ਹੀ ਨਹੀਂ ਰਿਹਾ। ਮੈਂ ਕਰਨ ਨੂੰ ਤਿਆਰ ਹਾਂ, ਮੈਨੂੰ ਦਿਓ ਦਸ ਦਸ ਰੁਪਈਏ।
ਹੂੰ।
ਕੀ ਇਹ ਇੰਡੀਆ ਦੇ ਕੋਲ ਦਸ ਰੁਪਈਏ ਨਹੀਂ ਹੈਗੇ? ਕੋਈ ਇੱਕ ਐਸਾ ਇਨਸਾਨ ਨਹੀਂ ਜਿਹੜਾ ਮੈਨੂੰ ਆਨਲਾਈਨ ਦਸ ਰੁਪਈਏ ਪਾ ਸਕੇ। ਦਸ ਦਸ ਰੁਪਈਏ ਵੀ ਅਗਰ ਤੁਸੀਂ ਪਾ ਦੋਗੇ ਨਾ, ਤਾਂ ਮੈਂ ਪੰਜਾਬ ਦਾ ਨਕਸ਼ਾ ਚੇਂਜ ਕਰ ਦਾਂਗਾ। ਅੰਮ੍ਰਿਤਪਾਲ ਜਿਹੜਾ ਦੁਬਈ ਵਾਲੇ ਸੀਗੇ, ਇਹਨਾਂ ਨੇ ਨਗਰ ਕੀਰਤਨ ਕੱਢੇ, ਪੈਸਾ ਇਕੱਠਾ ਨਹੀਂ ਹੋਇਆ ਸੀ?
ਹੂੰ।
ਕਿੱਥੇ ਗਿਆ?
ਦੱਸੋ ਬਾਬਾ ਜੀ, ਕਿੱਥੇ ਗਿਆ ਉਹ ਪੈਸਾ? ਅੰਮ੍ਰਿਤਪਾਲ ਤੇ ਹੈਗਾ ਡਿਬਰੂ ਜੇਲ੍ਹ 'ਚ, ਉਹ ਮੈਨੂੰ ਪਤਾ ਹੈ, ਸਾਰਿਆਂ ਨੂੰ ਪਤਾ ਹੈ, ਲੇਕਿਨ ਉਹ ਪੈਸਾ ਕਿੱਥੇ ਗਿਆ?
ਹੂੰ।
ਮੇਰੇ ਕੋਲ ਤਾਂ ਕੋਈ ਬੁਲਟ ਪ੍ਰੂਫ ਜੈਕਟ ਨਹੀਂ ਹੈ, ਨਾ ਮੇਰੇ ਕੋਲ ਗੱਡੀ ਹੈ, ਮੇਰੇ ਕੋਲ ਤਾਂ ਇੱਕ ਟੁੱਟਾ ਫੁੱਟਾ ਆਟੋ ਹੈ,
ਹੂੰ। ਉਹ ਵੀ ਫ੍ਰੀ ਚਲਾਉਣਾ।
ਉਹ ਵੀ ਫ੍ਰੀ ਦਸ ਰੁਪਏ ਲਿਖਿਆ ਹੋਇਆ, ਪਤਲੀ ਹੋਇਆ ਭਾਰੀ ਦਸ ਰੁਪਏ ਸਵਾਰੀ। ਮੈਂ ਅਜੇ ਵੀ ਦਸ ਰੁਪਏ ਸਵਾਰੀ ਚੱਕ ਰਿਹਾ, ਮੈਂ ਅਜੇ ਵੀ ਸੇਵਾ ਹੀ ਕਰ ਰਿਹਾ ਬਾਬਾ ਜੀ। ਇਸੇ ਕਰਕੇ ਮੁਲਾਜ਼ਮ ਜਿੰਨੇ ਵੀ ਸਾਡੇ ਮੁਲਾਜ਼ਮ ਨੇ, ਆਲ ਇੰਡੀਆ ਨਹੀਂ ਆਲ ਵਰਲਡ ਵਿੱਚ, ਮੈਂ ਸਾਰਿਆਂ ਨੂੰ ਤਰੱਕੀ ਦਿੰਦਾ ਕਿ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰਾਂਗੇ।
ਹੂੰ।
ਜਿਹੜਾ ਬੰਦਾ ਮੁਲਾਜ਼ਮਾਂ ਨੂੰ ਗਾਲ ਕੱਢੇਗਾ ਨਾ, ਉਹ ਤੀਜੇ ਦਿਨ ਬਿਮਾਰ ਪੈ ਜਾਏਗਾ।
ਅੱਛਾ।
ਕੱਢ ਕੇ ਦੇਖ ਲਓ ਗਾਲ। ਬਾਬਾ ਜੀ, ਮੁਲਾਜ਼ਮ ਅਗਰ ਕਰੋਨੇ ਵਿੱਚ ਮੁਲਾਜ਼ਮ ਸੇਵਾ ਨਾ ਕਰਦੇ ਤਾਂ ਅੱਜ ਇੱਥੇ ਲਾਸ਼ਾਂ ਪਈਆਂ ਹੁੰਦੀਆਂ।
ਹੂੰ। ਬਿਲਕੁਲ।
ਇਹ ਨਹੀਂ ਦਿਖਦਾ ਕਿਸੇ ਨੂੰ।
ਹੂੰ।
ਮੁਲਾਜ਼ਮ ਅਗਰ ਰਿਸ਼ਵਤ ਲੈ ਰਿਹਾ ਹੈ ਤੇ ਕਿਹਦੀ ਗਲਤੀ ਕਰਕੇ ਲੈ ਰਿਹਾ?
ਸਾਡੀ ਜਨਤਾ ਹੂੰ।
ਤਿੰਨ ਤਿੰਨ ਸਵਾਰੀਆਂ ਤੁਸੀਂ ਪਾ ਰਹੇ ਹੋ, ਹੈਲਮਟ ਤੁਸੀਂ ਨਹੀਂ ਪਾ ਰਹੇ, ਬੈਲਟ ਤੁਸੀਂ ਨਹੀਂ ਲਾ ਰਹੇ, ਗੱਡੀ 'ਚ ਚੱਲਦੇ ਹੋਏ ਫੋਨ ਤੇ ਤੁਸੀਂ ਗੱਲਾਂ ਕਰ ਰਹੇ ਹੋ। ਜੇ ਮੁਲਾਜ਼ਮ ਨੇ ਰੋਕ ਲਿਆ
ਫਿਰ ਮੁਲਾਜ਼ਮ।
ਤੇ ਮੁਲਾਜ਼ਮ ਗਲਤ ਹੈ। ਇਹ ਕੀ ਗੱਲ? ਮੁਲਾਜ਼ਮ ਆਪਣੀ ਡਿਊਟੀ ਕਰ ਰਿਹਾ। ਮੈਂ ਕਰੋਨੇ 'ਚ ਆਪਣਾ ਉੱਥੇ ਦੋ ਸਾਲ ਘੁੰਮਦਾ ਰਿਹਾ, ਮੈਂ ਦੇਖਿਆ ਚਾਰੋਂ ਪਾਸੇ ਜਾਂ ਤੇ ਮੀਡੀਆ ਵਾਲੇ ਸੀਗੇ ਜਾਂ ਮੁਲਾਜ਼ਮ ਸੀ।
ਹੂੰ।
ਤੇ ਫਰਜ਼ ਨਹੀਂ ਬਣਦਾ ਸੀ ਗੁਰਦੁਆਰੇ ਵਾਲਿਆਂ ਦਾ ਕਿ ਮੁਲਾਜ਼ਮਾਂ ਨੂੰ ਰੋਟੀ ਦਿੰਦੇ ਉੱਥੇ, ਮੀਡੀਆ ਨੂੰ ਰੋਟੀ ਦਿੰਦੇ ਉੱਥੇ? ਪੈਸਾ ਲੈਣਾ ਹੀ ਆਉਂਦਾ, ਵੰਡਣਾ ਨਹੀਂ ਆਉਂਦਾ। ਇਸ ਕਰਕੇ ਮੈਂ ਪੈਸਾ ਨੂੰ ਜੁੱਤੇ ਥੱਲੇ ਰੱਖਦਾ ਕਿ ਪੈਸੇ ਦੀ ਕੋਈ ਵੈਲਿਊ ਨਹੀਂ ਮੇਰੇ ਅੱਗੇ। ਮੇਰੇ ਅੱਗੇ ਵੈਲਿਊ ਹੈ ਤੇ ਇਨਸਾਨ ਦੀ ਹੈ।
ਧਰਮ ਦੇ ਠੇਕੇਦਾਰਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਆਪਣੇ ਧਰਮ ਦਾ ਪ੍ਰਚਾਰ?
ਮੈਂ ਧਰਮ ਦੇ ਠੇਕੇਦਾਰਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਜਿੰਨੇ ਵੀ ਸਿੱਖ ਧਰਮ ਦੇ ਹੈਗੇ ਆ, ਉਹ ਸਿੱਖਾਂ ਦੀ ਮਦਦ ਕਰਨ।
ਹੂੰ।
ਜਿਹੜੇ ਸਿੱਖ ਸਾਡੇ ਬੇਰੁਜ਼ਗਾਰ ਨੇ, ਜਿਹੜੇ ਅਪਾਹਿਜ ਨੇ ਜਾਂ ਕੁਛ ਹੈ, ਉਹਨਾਂ ਦੀ ਮਦਦ ਕਰਨ। ਗੁਰਦੁਆਰੇ ਵਾਲੇ ਪਾਸੋਂ ਉਹਨਾਂ ਦੀ ਮਦਦ ਹੋਣੀ ਚਾਹੀਦੀ ਹੈ, ਉਹ ਵੀ ਲਾਈਵ ਵੀਡੀਓ 'ਚ ਬਣਾ ਕੇ, ਮੀਡੀਆ ਦੇ ਸਾਹਮਣੇ ਬਣਾ ਕੇ, ਚੋਰੀ ਛੁਪੇ ਨਹੀਂ। ਔਰ ਜਿਹੜੇ ਮੁਸਲਮਾਨ ਨੇ ਉਹ ਮੁਸਲਮਾਨ ਦੇ ਕਰਨ। ਆਪਣੇ ਆਪਣੇ ਧਰਮ ਦੀ ਆਪਣੀ ਆਪਣੀ ਰੱਖਿਆ ਖੁਦ ਕਰੋ। ਜੋ ਚੜਾਵਾ ਚੜਦਾ ਪਿਆ ਉਹ ਆਪਣੇ ਧਰਮ ਵਿੱਚ ਖਰਚ ਕਰੋ। ਦੂਜੇ ਧਰਮ 'ਚ ਕਰ ਸਕਦੇ ਹੋ ਤਾਂ ਬੈਸਟ ਹੈ। ਦੇਖੋ ਸਿੱਖ ਕਰ ਰਹੇ ਆ, ਜਿੱਥੇ ਵੀ ਬਾੜ ਆਉਂਦੀ ਹੈ, ਕੁਝ ਵੀ ਆਉਂਦੀ ਹੈ, ਸਿੱਖ ਕਰ ਰਹੇ ਆ ਨਾ।
ਹੂੰ।
ਲੇਕਿਨ ਕੁਝ ਸਿੱਖ ਕਰ ਰਹੇ ਆ, ਸਾਰੇ ਕਿਉਂ ਨਹੀਂ ਕਰ ਰਹੇ? ਅੱਜ ਹਰਿਮੰਦਰ ਸਾਹਿਬ ਇੰਨਾ ਚੜਾਵਾ ਚੜ ਰਿਹਾ, ਸਾਈਂ ਬਾਬਾ ਤੇ ਇੰਨਾ ਚੜਾਵਾ ਚੜ ਰਿਹਾ, ਔਰ ਤੁਹਾਡਾ ਕਿੰਨਾ ਆਪਣਾ ਬਾਲਾ ਜੀ ਦਾ, ਤ੍ਰਿਪੁਰੀ ਬਾਲਾ ਬਾਲਾ ਜੀ ਦਾ ਇੰਨਾ ਚੜਾਵਾ ਚੜਦਾ ਪਿਆ, ਇੰਨਾ ਸੋਨਾ ਖਜ਼ਾਨਾ ਪਿਆ ਹੋਇਆ, ਇਹ ਜਨਤਾ 'ਚ ਕਿਉਂ ਨਹੀਂ ਆ ਰਿਹਾ? ਅਗਰ ਜਨਤਾ 'ਚ ਆ ਜਾਵੇ ਤੇ ਬਿਮਾਰ ਆਪਣਾ ਆਪਣਾ ਦੇਸ਼ ਸਾਡਾ ਤਰੱਕੀ ਨਾ ਕਰ ਜਾਏ। ਦੱਬ ਕੇ ਕਿਉਂ ਰੱਖਿਆ ਹੋਇਆ? ਕਿਉਂ ਇੰਨਾ ਸੋਨਾ ਦੱਬਿਆ ਹੋਇਆ? ਰੇਟ ਵਧਾਈ ਜਾਂਦੇ ਪਏ ਆ। ਜੇ ਉਹੀ ਸੋਨਾ ਤੁਸੀਂ ਬਾਹਰ ਕੱਢ ਦੋ ਤੇ ਸੋਨਾ ਮੈਂ ਕਹਿੰਦਾ ਕਿ ਆਪਣਾ ਤਿੰਨ ਸੌ ਰੁਪਏ ਹੋ ਜਾਏਗਾ ਤੋਲਾ, ਹੋ ਹੀ ਜਾਏਗਾ ਜੇ ਸਾਰਾ ਸੋਨਾ ਬਾਹਰ ਆ ਗਿਆ ਤਾਂ। ਕਿੰਨਾ ਸੋਨਾ ਪਿਆ?